ਅੱਜ ਤੋਂ ਬਾਅਦ ਇਹ ਮੁੜ ਕੇ ਨਹੀਂ ਆਉਣਾ ਚਾਹੀਦਾ ਤੇ ਨਾ ਇਹਨਾਂ ਦਾ ਗਿਲਾ ਰਹਿਣਾ ਚਾਹੀਦਾ। ਇਹਨਾਂ ਦਾ ਪਹਿਲਾਂ ਪਹਿਲ ਦੇ ਆਧਾਰ ਤੇ ਕੰਮ। ਜੇ ਗੇੜੇ ਮਾਰ ਕੇ ਮੇਰੇ ਕੋਲ ਚੱਲ ਗਈ ਹੈ ਦੁਬਾਰਾ ਸਰ, ਆਪਣੇ ਕੋਲ ਫਿਰ ਕੋਈ ਨਹੀਂ ਹੁੰਦਾ।
ਨਹੀਂ ਸਰ।
ਫਿਰ ਮੈਂ ਪਹਿਲਾਂ ਤਾਂ ਮੈਂ ਆਪਣਾ ਕੰਮ ਪਿਆਰ ਨਾਲ ਹੀ ਕਰਦਾ, ਜੇ ਕੋਈ ਅਫਸਰ ਨਹੀਂ ਕਰਦਾ ਤੇ ਫਿਰ
ਠੀਕ ਹੈ।
ਸਰ 2 ਸਾਲ ਹੋ ਗਏ, ਦੂਜਾ ਫੇਰਾ ਨਹੀਂ ਪੈਣਾ ਚਾਹੀਦਾ। ਆਪਣਾ ਸਿਸਟਮ ਇਦਾਂ ਦਾ ਕਰ।
ਠੀਕ ਹੈ ਸਰ।
ਠੀਕ ਹੈ ਨਾ? ਹਾਂ, ਥੋੜਾ ਫੀਲ ਕਰੋ ਕਿ ਸਰਕਾਰ ਮਾਨ ਸਾਹਿਬ ਦੀ।
ਹਾਂਜੀ।
ਕੰਮ ਕਰੋਗੇ ਨਾਮ ਮਿਲੂਗਾ, ਨਹੀਂ ਕਰੋਗੇ ਸਰ ਫਿਰ ਦੂਜਾ ਕੰਮ ਹੋਊਗਾ।
ਠੀਕ ਹੈ।
ਇਸ ਕਰਕੇ ਜੇ ਇਹ ਬੰਦੇ 2-2 ਸਾਲ ਤੋਂ ਇੱਥੇ ਰਹਿੰਦੇ, ਇਹ ਬਹੁਤ, ਹਾਂ, ਮਤਲਬ ਜੇ ਦੁਬਾਰਾ ਇਹ ਇਹਨਾਂ ਨੇ ਡੀਸੀ ਕੋਲ ਜਾਣਾ, ਇਹਨਾਂ ਨੇ ਐਸਡੀਐਮ ਕੋਲ ਜਾਣਾ, ਕਿੱਥੇ ਜਾਣਾ, ਤੁਹਾਡੀ ਡਿਊਟੀ ਹੈ। ਠੀਕ ਹੈ ਨਾ? ਇਹ ਵਿਚਾਰੇ ਸਪੈਸ਼ਲ ਮੈਨੂੰ ਮਿਲਣਾ।
ਭਾਜੀ, 81 ਦਾ ਪਲਾਟ ਦਿੱਤਾ ਹੈ, ਕਬਜ਼ਾ ਹੋਇਆ ਹੈ, ਅਸੀਂ ਬਹੁਤ ਤੰਗ ਆਏ ਹਾਂ।
ਹਾਂ, ਇਹਨਾਂ ਦਾ ਬਹੁਤ ਪੁਰਾਣਾ ਪਲਾਟ ਹੈ ਯਾਰ, ਇਹ ਵਿਚਾਰੇ ਉਹ ਕਬਜ਼ਾ ਕਰੀ ਜਾਂਦੇ, ਇਹਦਾ ਤੁਰੰਤ
ਮੇਰੀ ਮੰਮੀ ਕਾਰ 'ਚ ਬੈਠੀ ਹੈ, ਬਜ਼ੁਰਗ, 70 ਸਾਲ, 72,
ਮੇਰਾ ਵੀ ਉਹੀ ਹਾਲ ਆ।
ਹਾਂ, ਇੱਕ ਇਹ ਇਹਨਾਂ ਦਾ ਵੀ ਕਰਕੇ ਦੇ, ਠੀਕ ਹੈ ਨਾ?
77 ਇਅਰਸ।
ਹਾਂ, ਕੋਈ ਉਲਾਂਭਾ ਨਹੀਂ ਹੋਣਾ ਸਰ। ਪਬਲਿਕ ਕਿਉਂ ਉਲਾਂਭਾ ਦੇਵੇ? ਆਪਾਂ ਕੱਲ੍ਹ ਹੀ ਬੈਠੇ, ਸਾਨੂੰ ਲੋਕਾਂ ਨੇ ਵੋਟਾਂ ਪਾ ਕੇ ਐਮਐਲਏ ਬਣਾਇਆ, ਮੰਤਰੀ ਬਣਾਇਆ, ਇਸੇ ਕਰਕੇ ਬਣਾਇਆ ਕਿ ਲੋਕਾਂ ਦੇ ਕੰਮ ਕਰੀਏ। ਤੁਹਾਨੂੰ ਤਹਿਸੀਲਦਾਰ ਬਣਾਇਆ, ਪਟਵਾਰੀ ਬਣਾਇਆ, ਤਨਖਾਹਾਂ ਮਿਲਦੀਆਂ। ਇਹ ਸਰ 2-2 ਸਾਲ ਦੇ ਬੰਦੇ ਫਿਰਦੇ ਤਾਂ ਬਹੁਤ ਮਾੜੀ।
ਸਰ, ਲੱਗਦਾ ਕਿ ਮਸਲੇ ਹੱਲ ਹੋ ਜਾਣਗੇ? ਅੱਜ ਤੁਸੀਂ ਆਏ ਜੇ, ਕਰਨਗੇ ਸਾਰੇ ਮਸਲੇ ਹੱਲ? ਕਿਉਂਕਿ ਲੋਕਾਂ ਦੀ ਮੁਸ਼ਕਲਾਂ ਬਹੁਤ ਨੇ 2 ਨੰਬਰ ਤਹਿਸੀਲ ਦੇ।
ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਪਬਲਿਕ ਦਾ ਹਰ ਮਸਲਾ ਹੱਲ ਕਰਾਂਗੇ, ਤੁਸੀਂ ਘਬਰਾਓ ਨਾ। ਹਾਂ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ? ਠੀਕ ਠਾਕ ਜੀ? ਇੱਧਰ ਦਿਓ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇੱਧਰ ਦੇਖ ਲੈਣਾ। ਕਿੰਨੇ ਕਿੰਨੇ ਕੇਸ ਆਏ ਤਹਿਸੀਲਦਾਰ ਸਾਹਿਬ ਸਵੇਰ ਦੇ?
ਹਲੇ ਵੀ ਸਨੀ।
ਕਿੰਨੇ ਆ ਗਏ? ਕੀ ਹਾਲ ਜੀ, ਠੀਕ ਹੋ ਕਿੰਨੇ ਆ ਗਏ ਆ?
ਸਰ? ਸਨੀ ਸਰ ਹੁਣ।
ਕਿੰਨੇ ਇੰਤਕਾਲ ਆਏ ਟੋਟਲ ਚ? ਕਿਉਂਕਿ ਬਹੁਤ ਸਾਰੇ ਲੋਕ ਇਹ ਗੱਲ ਕਹਿ ਦਿੰਦੇ ਆ ਕਿ ਜੀ ਤਹਿਸੀਲਾਂ 'ਚ ਜਾਂਦੇ ਤੇ ਖੱਜਲ ਖਰਾਬੀ ਜਿਹੜੀ ਆ ਬਹੁਤ ਹੁੰਦੀ ਹੈ। ਖੱਜਲ ਖਰਾਬੀ ਉਹਨਾਂ ਦੀ ਹੁੰਦੀ ਇਸ ਕਰਕੇ ਆ, ਇੱਕ ਵਾਰ ਆਏ ਤੇ ਪਟਵਾਰੀ ਮਿਲ ਗਿਆ, ਦੂਜੀ ਵਾਰ ਆਏ ਗਰਦੌਰ ਨਹੀਂ ਮਿਲਦਾ, ਤੀਜੀ ਵਾਰ ਆਏ ਤਹਿਸੀਲਦਾਰ ਸਾਹਿਬ ਨਹੀਂ ਹੈਗੇ, ਤੇ ਉਹਨਾਂ ਨੂੰ ਇੰਤਕਾਲ ਲਈ ਕਈ ਵਾਰ 5-5, 6-6, 7-7 ਫੇਰੇ ਮਾਰਨੇ ਪੈਂਦੇ ਆ। ਸੋ ਮਾਨ ਸਾਹਿਬ ਨੇ ਤੈਅ ਕੀਤਾ ਕਿ ਆਪਾਂ ਕੈਂਪ ਲਾ ਦਈਏ ਜਿੱਥੇ ਪਟਵਾਰੀ ਵੀ ਬਹਿਣਗੇ, ਗਰਦੌਰ ਵੀ, ਤਹਿਸੀਲਦਾਰ ਵੀ, ਤੇ ਬੰਦੇ ਨੂੰ ਕੋਈ ਫੇਰਾ ਨਾ ਪਊਗਾ। ਸੋ ਅੱਜ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ 90% ਇਹ ਮਸਲਾ ਜਿਹੜਾ ਹੱਲ ਹੋ ਜਾਊਗਾ ਅੱਜ ਪੂਰੇ ਪੰਜਾਬ ਦੇ ਜਿੰਨੇ ਪੈਂਡਿੰਗ ਇੰਤਕਾਲ ਪਏ ਆ, ਜਿਹੜੇ ਕੋਲ ਰਹਿ ਗਏ ਉਹ ਅਗਲੇ 2-4 ਦਿਨ ਦੇ ਵਿੱਚ ਅਸੀਂ ਕਰ ਦਿਆਂਗੇ। ਸੋ ਲੋਕਾਂ ਦੀ ਖੱਜਲ ਖਰਾਬੀ ਨੂੰ ਮੁੱਖ ਰੱਖ ਕੇ ਅੱਜ ਦੇ ਕੈਂਪ ਜਿਹੜੇ ਉਹ ਲਾਏ ਗਏ ਆ। ਔਰ ਦੂਜਾ ਜਿਹੜਾ ਅਸੀਂ ਜਲਦੀ ਅਗਲੇ ਕੈਂਪ ਜਿਹੜੇ ਅਸੀਂ ਲਾਵਾਂਗੇ ਤਕਸੀਮਾਂ ਦੇ, ਕਿ ਜਿਹੜੀਆਂ ਤਕਸੀਮਾਂ ਬਹੁਤ ਚਿਰ ਦੀਆਂ ਪੈਂਡਿੰਗ ਪਈਆਂ, ਕਈ ਲੋਕਾਂ ਦੇ ਵਿਚਾਰਿਆਂ ਦੇ 5-5 ਸਾਲ ਦੇ, 2-2 ਸਾਲ ਦੇ, ਜਿਹੜੀਆਂ ਸਹਿਮਤੀ ਨਾਲ, ਜਿਹੜੀਆਂ ਜਿਨ੍ਹਾਂ ਦਾ ਕੋਈ ਝਗੜਾ ਨਹੀਂ, ਡਿਸਪਿਊਟ ਨਹੀਂ, ਜਿਨ੍ਹਾਂ ਦਾ ਕੋਰਟ ਦੇ ਵਿੱਚ ਕੇਸ ਨਹੀਂ, ਉਹ ਵੀ ਅਸੀਂ 31 ਮਾਰਚ ਤੱਕ ਕੰਪਲੀਟ ਕਰ ਦੇਣੀ ਆ ਕਿ ਜਿੰਨੀਆਂ ਵੀ ਲੋਕਾਂ ਦੀਆਂ ਮਤਲਬ ਇਹ ਤਕਸੀਮਾਂ ਇਹ ਖਤਮ ਹੋ ਜਾਏ ਤੇ ਲੋਕਾਂ ਦੇ ਫੇਰੇ ਜਿਹੜੇ ਉਹ ਵਿਚਾਰਿਆਂ ਦੇ ਵੱਜਣੋਂ ਘੱਟ ਹੋ ਜਾਣ, ਇਸ ਕਰਕੇ।
ਸਰ, ਅੱਜ ਹਦਾਇਤਾਂ ਕੀ ਦਿੱਤੀਆਂ ਗਈਆਂ ਅਫਸਰਾਂ ਨੂੰ?
ਨਹੀਂ, ਅੱਜ ਹਦਾਇਤਾਂ ਦਿੱਤੀਆਂ ਗਈਆਂ ਕਿ ਹਰ ਬੰਦੇ ਦਾ ਕੰਪਲੀਟ ਕਰਕੇ ਫੇਰ ਤੋਰੋ। ਔਰ ਬੜਾ ਬੜਾ ਅੱਛਾ ਪੋਜ਼ਿਟਿਵ ਹੈ ਸਾਰੇ ਥਾਵਾਂ ਤੇ। ਮੈਂ ਸਾਰੀਆਂ ਤਹਿਸੀਲਾਂ 'ਚ ਗਿਆ, ਬਾਕੀ ਮੇਰੀ ਗੱਲ ਹੋਈ ਆ ਬਾਹਰ ਵੀ, ਤਰਨਤਾਰਨ ਵੀ ਬੜਾ ਅੱਛਾ, ਬਟਾਲੇ ਬੜਾ ਅੱਛਾ, ਲੋਕ ਆਏ ਆ, ਲੋਕਾਂ ਦੀਆਂ ਜਿਹੜੀਆਂ ਇੰਤਕਾਲਾਂ ਉਹ ਦਰਜ ਹੋ ਗਈਆਂ। ਉਹਦਾ ਮੈਨੂੰ ਲੱਗਦਾ ਕਿ ਕਿਤੇ ਥੋੜਾ ਬਹੁਤਾ ਰਹਿ ਜੂ ਜਿਹੜਾ ਬੰਦਾ ਆ ਨਹੀਂ ਸਕਿਆ ਜਾਂ ਜਿਹਦਾ ਕੋਈ ਰਿਕਾਰਡ ਦੀ ਮਾੜੀ ਪਤਲੀ ਪ੍ਰੋਬਲਮ ਹੋਊਗੀ, ਵਰਨਾ ਸਾਰਾ ਹੱਲ ਹੋ ਜੂਗਾ।